ਹਾਂਜੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਪਹਿਲੇ ਤੇ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ Begampura Tiger Force ਦੀ ਸਮੁੱਚੀ ਟੀਮ ਜਿਹੜੀ ਆ, ਉਹਨਾਂ ਵੱਲੋਂ ਵੱਖ-ਵੱਖ ਪ੍ਰੋਗਰਾਮਾਂ ਵਿੱਚ ਹਾਜ਼ਰੀ ਲਗਵਾਈ ਗਈ। ਜਿੱਥੇ ਜਿੱਥੇ ਵੀ ਸਮਾਜ ਦੇ ਵੱਲੋਂ ਨਿਮੰਤਰਣ ਕੀਤਾ ਗਿਆ ਸੀਗਾ, ਜਿੱਥੇ ਜਿੱਥੇ ਵੀ ਪਿਆਰ ਦਿੱਤਾ ਗਿਆ, Begampura Tiger Force ਦੀ ਜਿਹੜੀ ਸਮੁੱਚੀ ਟੀਮ ਆ ਉਹਦੇ ਵੱਲੋਂ ਹਾਜ਼ਰੀ ਲਗਾਈ ਲਗਾਈ ਗਈ। ਔਰ ਉਸੇ ਹੀ ਲੜੀ ਦੇ ਤਹਿਤ ਅੱਜ ਅਸੀਂ ਪਿੰਡ ਬਜਵਾੜੇ ਦੇ ਵਿੱਚ, ਡਾਕਟਰ ਸਾਹਿਬ ਆਜੋ ਪਲੀਜ਼, ਬਹੁਤ ਸੋਹਣਾ, ਪਿੰਡ ਬਜਵਾੜੇ ਦੇ ਵਿੱਚ Begampura Tiger Force ਦੀ ਸਮੁੱਚੀ ਟੀਮ ਜਿਹੜੀ ਆ ਉਹ ਹਾਜ਼ਰੀ ਲਗਵਾਉਣ ਆਈ ਸੀਗੀ। ਤੇ ਉਸ ਤੋਂ ਪਹਿਲਾਂ ਪਿੰਡ ਚਖਿਆਰਾਂ ਤੋਂ ਇੱਕ ਯਾਤਰਾ ਚੱਲਦੀ, ਚੇਤਨਾ ਮਾਰਚ ਚੱਲਦਾ, ਪਹਿਲੇ ਉਹਦੇ ਵਿੱਚ ਹਾਜ਼ਰੀ ਲਵਾਈ ਔਰ ਪਿੰਡ ਚੱਗਰਾਂ ਦੇ ਵਿੱਚ ਫਿਰ ਹਾਂ ਪੀ ਐਨ ਬੀ ਮੁਲਾਜ਼ਮਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹਦੇ ਵਿੱਚ ਵੀ ਹਾਜ਼ਰੀ ਲਗਾਈ ਗਈ। ਬਹੁਤ ਸੋਹਣਾ ਪ੍ਰੋਗਰਾਮ ਹੋਇਆ। ਉਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਨੂੰ ਪਸੰਦ ਆਈ ਚੀਜ਼, ਸਾਡੇ ਮੇਰੇ ਛੋਟੇ ਵੀਰ ਆ ਪ੍ਰਿੰਸ ਬਜਵਾੜਾ ਜੀ, ਇਹਨਾਂ ਵੱਲੋਂ ਇਹਨਾਂ ਦੇ ਪਰਿਵਾਰ ਵੱਲੋਂ ਮਿਲ ਕੇ ਕਿਤਾਬਾਂ ਔਰ ਬੁੱਕਸ ਦਾ, ਨੋਟਬੁੱਕ ਦਾ, ਹੋਰ ਸਮਾਨ ਇੱਦਾਂ ਦਾ ਜੋ ਵੀ ਪੜ੍ਹਾ ਪੜ੍ਹਾਈ ਲਈ ਜ਼ਰੂਰੀ ਹੁੰਦਾ, ਉਹਦਾ ਲੰਗਰ ਲਗਾਇਆ ਗਿਆ। ਤੇ ਇਸ ਵੀਰ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਸੀਗਾ ਉਹ ਚਾਹ ਪਕੌੜਿਆਂ ਵਾਲਾ ਨਹੀਂ ਸੀਗਾ। ਉਹਨਾਂ ਦਾ ਜਿਹੜਾ ਮਿਸ਼ਨ ਸੀਗਾ ਉਹ ਸੀਗਾ ਐਜੂਕੇਸ਼ਨ ਦਾ। ਤੇ ਐਜੂਕੇਸ਼ਨ ਉਹਨਾਂ ਨੇ ਪਹਿਲਾਂ ਪੜ੍ਹੋ ਕਿਉਂ ਕਿਹਾ, ਇਸੇ ਕਰਕੇ ਪੜ੍ਹਾਈ ਨੂੰ ਉਹਨਾਂ ਨੇ ਤਰਜੀਹ ਦਿੱਤੀ ਸੀਗੀ। ਸੋ ਜਿੱਥੇ ਬਾਬਾ ਸਾਹਿਬ ਦੇ ਪ੍ਰੋਗਰਾਮ ਦੀਆਂ ਮੁਬਾਰਕਾਂ ਆ, ਉੱਥੇ ਨਾਲ ਦੀ ਨਾਲ ਅਸੀਂ Begampura Tiger Force ਵੱਲੋਂ ਪ੍ਰੋਗਰਾਮ ਤਾਂ ਅਸੀਂ ਨਹੀਂ ਵੱਡੇ ਕਰਾ ਸਕਦੇ ਕਿ ਦੋ ਦੋ ਲੱਖ ਵਾਲੇ, ਅਸੀਂ ਇੱਕ ਜ਼ਰੂਰਤਮੰਦ ਬੇਟੀ ਸੀਗੀ, ਮੈਡੀਕਲ ਦੀ ਪੜ੍ਹਾਈ ਉਹਨੇ ਸ਼ੁਰੂ ਕਰਨੀ ਹੈ ਤੇ ਉਹਨੂੰ ਕਿਤਾਬਾਂ ਦੀ ਲੋੜ ਸੀਗੀ, ਬਹੁਤ ਜ਼ਿਆਦਾ ਪਰੇਸ਼ਾਨ ਸੀਗੀ। ਸਮੁੱਚੀ ਟੀਮ ਵੱਲੋਂ ਉਹਨੂੰ ਬੁੱਕਸ ਦਾ ਪ੍ਰਬੰਧ ਕਰ ਦਿੱਤਾ ਗਿਆ। ਅਸੀਂ ਉਹਨੂੰ ਹੀ ਇੱਕ ਵੱਡਾ ਪ੍ਰੋਗਰਾਮ ਮੰਨਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਪਰਾਲੇ ਕਰਾਂਗੇ ਕਿ ਐਜੂਕੇਸ਼ਨ ਨੂੰ ਤਰਜੀਹ ਦਈਏ। ਪ੍ਰੋਗਰਾਮ ਬੇਸ਼ੱਕ ਅਸੀਂ ਵੱਡੇ ਵੱਡੇ ਨਾ ਕਰਵਾ ਸਕੀਏ, ਪਰੰਤੂ ਅਸੀਂ ਐਜੂਕੇਸ਼ਨ ਨੂੰ ਜਿਹੜਾ ਆ ਜ਼ਰੂਰ ਅੱਗੇ ਲੈ ਕੇ ਚੱਲਾਂਗੇ। ਉਹਦੇ ਲਈ ਵਿਦਿਆਰਥੀਆਂ ਲਈ ਜੋ ਵੀ ਹੋ ਸਕਦਾ ਅਸੀਂ ਕਰਾਂਗੇ। ਸੋ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਲਖਵੀਰ ਜੀ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਰਾਹੀਂ ਵੀ ਵੱਡੇ ਵੱਡੇ ਸਮਾਜ ਦੇ ਕਾਰਜ ਕਰਦੇ ਦੇਖਿਆ। ਸੋ ਮੈਂ ਉਹਨਾਂ ਨੂੰ ਕਹੂੰਗਾ ਪਲੀਜ਼ ਤੁਸੀਂ ਵੀ ਦੋ ਲਫ਼ਜ਼ ਜ਼ਰੂਰ। ਡਾਕਟਰ ਲਖਵੀਰ।
ਜੈ ਭੀਮ, ਜੈ ਭਾਰਤ। Begampura Tiger Force ਦੇ ਸਾਥੀ ਜਿੰਨੇ ਵੀ ਇੱਥੇ ਮੇਰੇ ਵੀਰ ਆ, ਮੇਰਾ ਤਾਂ ਵੈਸੇ ਹੀ ਪਰਿਵਾਰ ਹੀ ਆ ਸਾਰਾ। ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਅੱਜ ਦੇ ਦਿਨ ਤੇ ਬਾਬਾ ਸਾਹਿਬ ਦੇ, ਕਿਉਂਕਿ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਜਿੰਨੇ ਅਸੀਂ ਅਲਰਟ, ਜਿੰਨੇ ਐਕਟਿਵ, ਜਿੰਨੇ ਸਮਾਰਟ, ਜਿੰਨੇ ਐਜੂਕੇਟਡ ਅਸੀਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਜਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਆਗਮਨ ਪੁਰਬ ਤੇ, ਜਨਮ ਦਿਨ ਦਿਵਸ ਤੇ ਜਾਂ ਮਹਾਪਰਿਨਿਰਵਾਣ ਦਿਵਸ ਤੇ ਅਸੀਂ ਜਿੱਦਾਂ ਐਕਟਿਵ ਲੱਗਦੇ ਹਾਂ, ਕਾਸ਼ ਅਸੀਂ ਬਾਬਾ ਸਾਹਿਬ ਦੀ ਵੋਟ ਦਾ ਇਸਤੇਮਾਲ ਦਾ ਜਿਹੜਾ ਅਧਿਕਾਰ ਦੇ ਕੇ ਗਏ ਆ, ਉਹਨੂੰ ਵਰਤਣ ਲਈ ਓਨੇ ਸਮਾਰਟ ਹੋ ਜਾਈਏ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜਿੱਥੇ ਵੀ ਹੋਣਗੇ, ਇਸ ਰੱਬ 'ਚ, ਪਰਮਾਤਮਾ ਭਗਵਾਨ 'ਚੋਂ ਖੁਸ਼ ਹੋ ਜਾਣਗੇ ਸਾਡੇ ਤੇ। ਭਾਵੇਂ ਤੁਸੀਂ ਇਸ ਰੂਪ 'ਚ ਅਸੀਂ ਨਾ ਵੀ ਮਨਾਈਏ, ਪਰ ਵੋਟ ਦਾ ਇਸਤੇਮਾਲ, ਕਿਉਂਕਿ ਬਾਬਾ ਸਾਹਿਬ ਨੇ ਸਾਡੇ ਤੋਂ ਇੱਕੋ ਇੱਕ ਸੁਪਨਾ ਲਿਆ ਸੀਗਾ ਸਭ ਤੋਂ ਵੱਡਾ, ਔਰ ਇਹ ਰਾਈਟ ਐਵੇਂ ਨਹੀਂ ਲੈ ਕੇ ਦਿੱਤਾ ਵੋਟ ਦਾ। ਇਹ ਵੋਟ ਦਾ ਰਾਈਟ ਬਹੁਤ ਮੁਸ਼ਕਲਾਂ ਨਾਲ, ਈਵਨ ਦਾ ਡਬਲ ਵੋਟ ਬੈਲਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਨਹੀਂ ਸਫਲ ਹੋਏ ਕਿਉਂਕਿ ਗਾਂਧੀ ਜੜੀ ਵਹਿ ਗਏ। ਸੋ ਮੈਂ ਇਹ ਕਹਿਣਾ ਕਿ ਜੇ ਇਸ ਵੋਟ ਦਾ ਇਸਤੇਮਾਲ ਅਧਿਕਾਰ ਲੈ ਕੇ ਦਿੱਤਾ ਬਾਬਾ ਸਾਹਿਬ ਨੇ, ਬਹੁਤ ਆਪਣਾ ਸਭ ਕੁਝ ਪਰਿਵਾਰ ਵਾਰ ਦਿੱਤਾ ਇਹਨਾਂ ਚੀਜ਼ਾਂ ਲਈ, ਸਾਡੇ ਲਈ, ਸਾਡੇ ਸਮਾਜ ਲਈ, ਤੇ ਸਾਨੂੰ ਅਸੀਂ ਵੋਟ ਦਾ ਇਸਤੇਮਾਲ, ਜਿਹੜਾ ਮੱਤ ਦਾ ਦਾਨ, ਜਿਹਨੂੰ ਅਕਲ ਦਾ ਦਾਨ ਕਹਿੰਦੇ ਨਾ, ਅਸੀਂ ਚੱਜ ਦੀ ਜਗ੍ਹਾ ਕਰਿਆ ਕਰੀਏ ਤਾਂ ਸੌਖੇ ਰਹਾਂਗੇ, ਨਹੀਂ ਤਾਂ ਆਉਣ ਵਾਲਾ ਪੰਜਾਬ, ਆਉਣ ਵਾਲਾ ਦੇਸ਼ ਦਾ ਬੇੜਾ ਗਰਕ ਹੋ ਜਾਣਾ। ਕਿਉਂਕਿ ਬਾਬਾ ਸਮਾਜ ਦਾ ਤਾਂ ਫਿਕਰ ਕਿਸੇ ਨੂੰ ਹੈ ਨਹੀਂਗਾ, ਆਪਣੀਆਂ ਰੋਟੀਆਂ ਸੇਕਣ ਲਈ ਸਮਾਜ ਸਾਡੇ ਨੂੰ ਵਰਤਦੇ ਐ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਸਮਾਜ ਸਮਾਰਟ ਹੋ ਜਾਏ, ਸਮਾਜ ਇੰਟੈਲੀਜੈਂਟ ਹੋ ਜਾਏ। ਹੁਣੇ ਹੀ ਜ਼ਿਕਰ ਮੇਰੇ ਵੀਰ ਜੀ ਨੇ ਕੀਤਾ ਵੀ ਐਜੂਕੇਸ਼ਨ ਨੂੰ ਕਿੰਨੀ ਤਵੱਜੋ ਦੇ ਰਹੇ ਆ। ਕਿਉਂ ਦੇ ਰਹੇ ਆ? ਕਿਉਂਕਿ ਐਜੂਕੇਟਡ ਬੰਦਾ ਅਕਲ ਕਰੂਗਾ ਵੋਟ ਦਾ। ਸਾਡੇ ਦਲਿਤ ਨੇਤਾ ਨੇ ਕਿਹਾ ਸੀ, ਕਹਿੰਦਾ ਓਏ ਜੰਜ ਘਰ ਨਾ ਮੰਗੀ ਜਾਇਆ ਕਰੋ, ਗਲੀਆਂ ਨਾਲੀਆਂ ਨਾ ਮੰਗੀ ਜਾਇਆ ਕਰੋ, ਓਏ ਤੁਸੀਂ ਭਿਖਾਰੀ ਨਹੀਂ ਬਣਨਾ, ਤੁਸੀਂ ਦਾਤੇ ਬਣਨਾ। ਤੁਹਾਨੂੰ ਯਾਦ ਰੱਖਣਾ ਚਾਹੀਦਾ, ਪਝੱਤਰ ਸਾਲਾਂ ਦੇ ਬਾਅਦ ਵੀ ਇਹਨਾਂ ਤੋਂ ਸਾਡੀਆਂ ਗਲੀਆਂ ਨਹੀਂ ਬਣਾ ਹੋਈਆਂ ਲੋਕਾਂ ਤੋਂ। ਇਹ ਸਰਕਾਰਾਂ ਕਿਤੇ ਦਲਿਤਾਂ ਦੀ ਹਾਮੀ ਭਰ ਸਕਦੀਆਂ? ਇਹ ਫੋਟੋ ਲਾ ਕੇ ਰੰਗਲਾ ਪੰਜਾਬ ਨਹੀਂ ਬਾਬਾ ਸਾਹਿਬ ਦੀ ਬਣਨਾ। ਦਲਿਤਾਂ ਦੇ ਪ੍ਰਤੀ ਵੀ ਕੁਛ ਰਵੱਈਆ ਚੰਗਾ ਰੱਖ ਚੰਗਾ ਰੱਖਣਾ ਪੈਣਾ ਮਿੱਤਰੋ, ਨਹੀਂ ਤਾਂ ਸਾਡੇ, ਮੈਂ ਪ੍ਰੋ ਕੋਈ ਪਾਰਟੀ ਦੀ ਗੱਲ ਨਹੀਂ ਕਰਦਾ, ਪਰ ਜੇ ਸਾਡਾ ਦਲਿਤ ਵੀਰ ਚਾਹੇ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੋਵੇ, ਜੇ ਉਹਨੇ ਹਾ ਦਾ ਨਾਰਾ ਮਾਰ ਹੀ ਦਿੱਤਾ ਵੀ ਤੁਸੀਂ ਸਾਡਾ ਦਲਿਤ ਸੀਐਮ, ਡਿਪਟੀ ਸੀਐਮ ਬਣਾਉਣਾ ਸੀ, ਤਾਂ ਤੁਸੀਂ ਇਹ ਕਿਉਂ ਕਿਹਾ ਵੀ ਉਹਨੂੰ ਦੌਰਾ ਪੈ ਗਿਆ, ਉਹਨੂੰ ਜੁੱਤੀ ਸੰਘਾਓ? ਤੇ ਤੁਹਾਨੂੰ ਐਮਐਲਏ ਆਦਮਪੁਰ ਦੇ ਨੇ ਕਿਹਾ ਸੀ, ਤੇ ਜੁੱਤੀ ਤਾਂ ਤੁਹਾਨੂੰ ਸੰਘਾਉਣੀ ਚਾਹੀਦੀ, ਦੌਰਾ ਤਾਂ ਤੁਹਾਨੂੰ ਪੈ ਗਿਆ ਯਾਰ, ਦਲਿਤਾਂ ਨੇ ਆਪਣਾ ਰਾਈਟ ਮੰਗ ਲਿਆ, ਤੁਸੀਂ ਜੁੱਤੀ ਸਾਨੂੰ ਸੰਘਾਉਣ ਦੀ ਗੱਲ ਕਰਦੇ ਆ। ਤੂੰ ਜੁੱਤੀ ਤਾਂ ਤੁਹਾਨੂੰ, ਦੌਰਾ ਤਾਂ ਤੁਹਾਨੂੰ ਪਿਆ ਹੋਇਆ, ਜਿਨ੍ਹਾਂ ਨੂੰ ਦੋ ਸਾਲ ਚ ਯਾਦ ਨਹੀਂ ਆਇਆ ਆਪਣੇ ਵਾਅਦੇ ਕੀਤੇ ਹੋਏ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਫਿਰ ਵੀ ਮੈਂ ਕਹਿੰਦਾ, ਮੇਰੀ ਕੌਮ ਨੂੰ ਸੰਦੇਸ਼ ਹੈ, ਅਸੀਂ ਭਿਖਾਰੀ ਨਹੀਂ ਆ, ਅਸੀਂ ਆਪਣੀ ਵੋਟ ਦਾ ਇਸਤੇਮਾਲ ਕਰਕੇ ਇਹਨਾਂ ਨੂੰ ਰਾਈਟ ਦਿਆਂਗੇ, ਅਸੀਂ ਰਾਈਟ ਮੰਗਾਂਗੇ ਨਹੀਂ ਠੂਠਾ ਲੈ ਕੇ। ਜੈ ਭੀਮ, ਜੈ ਭਾਰਤ।